ਤੂੰ ਨਹੀਂ ਲਈਆਂ, ਰਹੇ ਪਚਾਵਾ ਕਾਚਾ ਜਾਣ। ਇਸ ਕਰਕੇ ਆਵਾ ਜਿਹੜਾ ਨਾ, ਇਹ ਤਾਂ ਹੁਣ ਸੱਜਣਾ ਕੱਚਾ ਹੀ ਰਵੇਗਾ, ਜੋ ਮਰਜ਼ੀ ਕਰ। ਇਮ ਕਹਿ ਸਿੱਖਨ ਕੀਨ ਪ੍ਰਸਥਾਨ। ਇਸ ਤਰ੍ਹਾਂ ਕਹਿ ਕੇ ਜਿਹੜੀ ਅੰਦਰਲੀ ਸੰਗਤ ਸੀ ਉਹ ਵੀ ਚਲੀ ਗਈ ਤੇ ਬਾਹਰੋਂ ਭਾਈ ਲੱਖੂ ਸ਼ਾਹ ਵੀ ਚਲਾ ਗਿਆ। ਕਹਿੰਦੇ ਜਦੋਂ ਐਸਾ ਹੋਇਆ, ਦੇਖਿਆ ਉਹਨੇ ਆਵਾ ਖੋਲਿਆ ਤੇ ਸਾਰਾ ਕੱਚਾ, ਪਿੱਲੀਆਂ ਇੱਟਾਂ। ਬੁੱਧੂ ਸ਼ਾਹ ਮੱਥੇ ਨੂੰ ਹੱਥ ਮਾਰੇ, ਬਈ ਇਹ ਹੋਇਆ ਕੀ? ਕਰਜ਼ਾ ਤਾਂ ਮੇਰੇ ਤੇ ਪਹਿਲਾਂ ਸੀ, ਕਰਜ਼ਾ ਚੁੱਕ ਕੇ ਆਵੇ ਲਾਏ ਤੇ ਹੁਣ ਬਣੇ ਕੀ? ਮਨ ਅੰਦਰ ਵਿਚਾਰ ਆਈ ਕਿ ਮੈਂ ਜਾ ਕੇ ਸਤਿਗੁਰੂ ਕੋਲ ਜਾਵਾਂ। ਕਹਿਣ ਲੱਗੇ ਗੁਰ ਸਿੱਖਿਅਨ ਕੇ ਬਾਕ ਅਚਲ ਹੈ। ਵਿਦਵਾਨ ਕਹਿੰਦੇ ਗੁਰੂ ਕੇ ਸਿੱਖਾਂ ਦੇ ਬਚਨ ਅਚਲ ਏ। ਤੇ ਕੋਈ ਮੇਰੇ ਵਰਗਾ ਨਾ ਕਹੇ ਵੀ ਮੈਂ ਬੋਲਤੇ ਤੇ ਟਲਨੇ ਨਹੀਂ, ਭਾਈ ਲੱਖੂ ਸ਼ਾਹ ਨੇ ਬੋਲਤੇ ਨਹੀਂ। ਭਾਈ ਲੱਖੂ ਸ਼ਾਹ ਗੁਰੂ ਵਿੱਚ ਮਿਲਿਆ ਹੋਇਆ, ਜੁੜਿਆ ਹੋਇਆ ਹੈ, ਪਖੰਡੀ ਦਾ ਨਹੀਂ। ਜਿਹਨੇ ਕਦੇ ਮੇਰੇ ਵਰਗੇ ਨੇ ਨਿਤਨੇਮ ਨਹੀਂ ਕੀਤਾ, ਸੇਵਾ ਨਹੀਂ, ਸਿਮਰਨ ਨਹੀਂ ਕੀਤੀ, ਇਹ ਉਹਦੀ ਗੱਲ ਨਹੀਂ। ਜਿਹੜੇ ਰੱਬ ਦਾ ਰੂਪ ਹੋ ਗਏ ਆ ਨਾ, ਜਿਹੜਾ ਸਾਥੀ ਰਹਿ ਗਿਆ ਹੈ ਸੰਸਾਰ ਵੱਲੋਂ, ਜਿਹਦਾ ਅੰਤ ਹੋ ਗਿਆ ਹੈ, ਇਹ ਗੱਲ ਉਹਦੀ ਏ। ਗੁਰ ਸਿੱਖਣ ਕੇ ਬਾਕ ਅਚਲ ਹੈ, ਉਹਨੂੰ ਕੋਈ ਚਲਾ ਨਹੀਂ ਸਕਦਾ, ਹਟਾ ਨਹੀਂ ਸਕਦਾ। ਕਰੋ ਹਟਾਵਨ ਨੈ ਮਮ ਬਲ ਹੈ। ਤੇ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਕੋਲ ਜਾ ਕੇ ਬੇਨਤੀ ਕੀਤੀ ਨਾ ਬੁੱਧੂ ਸ਼ਾਹ ਨੇ ਕਿ ਮਹਾਰਾਜ ਤੁਸੀਂ ਕਿਹਾ ਸੀ, ਤੇ ਅੱਗੋਂ ਮਹਾਰਾਜ ਕਹਿੰਦੇ ਗੁਰੂ ਕੇ ਸਿੱਖਾਂ ਦੇ ਬਚਨ ਅਚਲ ਨੇ। ਤੇ ਮਹਾਰਾਜ ਕਹਿੰਦੇ ਮੇਰੇ 'ਚ ਵੀ ਬਲ ਨਹੀਂ ਕਿ ਮੈਂ ਉਹਨੂੰ ਉਲਟਾ ਦੇਵਾਂ, ਮੈਂ ਉਹਨੂੰ ਪਲਟਾ ਦੇਵਾਂ। ਗੁਰੂ ਕੇ ਸਿੱਖ ਦੇ ਬਚਨ ਨੂੰ ਮੈਂ ਨਹੀਂ ਪਲਟਾ ਸਕਦਾ। ਮੋਹਿ ਕਹੇ ਕੋ ਸਿੱਖ ਹਟਾਵੇ, ਕਹਿਣ ਲੱਗੇ ਮੈਂ ਬਚਨ ਕਰ ਦੇਵਾਂ। ਸਤਿਗੁਰੂ ਕਹਿੰਦੇ ਗੁਰੂ ਕਾ ਸਿੱਖ ਨੂੰ ਪਲਟਾ ਸਕਦਾ। ਮੈਂ ਕਿਸੇ ਨੂੰ ਕੁਝ ਨਾ ਦੇਣਾ ਚਾਹਾਂ, ਇਨਕਾਰ ਕਰ ਦਿਆਂ, ਤੇ ਗੁਰੂ ਕਾ ਸਿੱਖ ਮੇਰੇ ਤੋਂ ਦਵਾ ਸਕਦਾ ਹੈ। ਮੈਂ ਕਿਸੇ ਨੂੰ ਕੁਝ ਕਹਿ ਦੇਵਾਂ, ਉਹ ਹਟਾ ਸਕਦਾ ਹੈ। ਕਹਿਣ ਲੱਗੇ ਤਿਨ ਕਹਿਬੋ ਕੌਣ ਮਿਟਾਵੇ। ਸਤਿਗੁਰੂ ਕਹਿੰਦੇ ਸੱਜਣਾ, ਜਿਹੜਾ ਗੁਰੂ ਕਾ ਸਿੱਖ ਹੋਵੇ, ਨਾਂ ਦਾ ਨਾ ਹੋਵੇ, ਮੇਰੀ ਤਰ੍ਹਾਂ ਪਖੰਡੀ ਨਾ ਹੋਵੇ, ਭਰਮੀ ਨਾ ਹੋਵੇ, ਵਹਿਮੀ ਨਾ ਹੋਵੇ ਔਰ ਸਤ ਸਰੂਪ ਹੋਵੇ, ਕਹਿਣ ਲੱਗੇ ਉਹਦਾ ਕਹਿਆ ਹੋਇਆ ਕੋਈ ਨਹੀਂ ਜੇ ਮਿਟਾ ਸਕਦਾ, ਉਹਦਾ ਕਹਿਆ ਕੋਈ ਨਹੀਂ ਮਿਟਾ ਸਕਦਾ, ਕਿਉਂਕਿ ਉਹ ਪਰਮਾਤਮਾ ਦਾ ਰੂਪ ਹੋ ਗਿਆ ਹੈ। ਵਿਦਵਾਨ ਸੱਜਣ ਕਹਿੰਦੇ ਨੇ, ਸਤਿਗੁਰੂ ਕਹਿੰਦੇ ਬਹੁਰ ਨਾ ਕਰੋ ਕਬਹੂ ਅਸਬਾਤ। ਮਹਾਰਾਜ ਕਹਿੰਦੇ ਸੱਜਣਾ ਦੇਖ, ਇਹੋ ਜਿਹੇ ਬਚਨ ਫੇਰਨਾ ਕਈ ਸਿੱਖ ਦੇ ਬਚਨ ਤਾਂ ਨਹੀਂ ਅਸੀਂ ਟਾਲ ਸਕਦੇ, ਉਹ ਤਾਂ ਜਿਉਂ ਦੇ ਤਿਉਂ ਰਹਿਣਗੇ, ਪਰ ਢੰਗ ਤੇਰਾ ਇੱਕ ਕਰਨੇ, ਤੇਰੇ ਸਿਰ ਤੇ ਕਰਜ਼ਾ ਹੈ, ਤੇ ਇਹੋ ਜਿਹੀ ਗਲਤੀ ਅੱਗੇ ਨਾ ਕਰੀਂ ਕਿ ਕਿਸੇ ਸਿੱਖ ਨਾਲ ਅੱਗੋਂ ਅੜੇ।
ਇਹੋ ਜਿਹੇ ਉਹਨੂੰ ਕਹੇ ਵੀ ਤੂੰ ਵੱਡਾ ਸਿੱਖ, ਤੂੰ ਫਲਾਨਾ, ਇਹੋ ਜਿਹੇ ਬੋਲ ਨਾ ਬੋਲੀ। ਕਹਿਣ ਲੱਗੇ ਤੇਰੀਆਂ ਪਿੱਲੀਆਂ ਜਿਹੜੀਆਂ ਕੱਚੀਆਂ ਹੈ ਨਾ, ਇਹ ਪੱਕੀਆਂ ਦੇ ਭਾਅ ਵਿਕ ਜਾਣਗੀਆਂ। ਬਹੁਰ ਨਾ ਕਰੋ ਕਬੂ ਅਸਬਾਤ, ਕਦੇ ਵੀ ਐਸੇ ਬਚਨ ਨਾ ਬੋਲ। ਕਹਿੰਦੇ ਸਿੱਖ ਅਨਾਦਰ ਹੈ ਦੁੱਖ ਦਾਤ। ਕਹਿੰਦੇ ਜਿਹੜਾ ਸਿੱਖ ਦਾ ਨਿਰਾਦਰ ਕਰਦਾ ਹੈ ਨਾ, ਔਰ ਕਹਿੰਦੇ ਉਹਨੂੰ ਦਾਤ ਕੀ ਮਿਲਦੀ? ਦੁੱਖ ਹੀ। ਉਹ ਦੁਖੀ ਹੁੰਦਾ ਹੈ, ਉਹ ਕਦੇ ਸੁੱਖ ਨਹੀਂ ਪਾਉਂਦਾ ਜਿਹੜਾ ਸਿੱਖ ਦਾ ਨਿਰਾਦਰ ਕਰਦਾ ਕਿਸੇ ਜੁੜੇ ਹੋਏ ਦਾ। ਹੁਣ ਨਿਰਾਦਰ ਹੀ ਕਰ ਰਿਹਾ ਸੀ ਨਾ ਹਰਨਾਕਸ਼, ਤੇ ਉਹਨੂੰ ਕੀ ਪੱਲੇ ਪਿਆ? ਜਿਨ੍ਹਾਂ ਨੇ ਨਿਰਾਦਰ ਕੀਤਾ ਉਹਨਾਂ ਦੇ ਪੱਲੇ ਕੁਝ ਨਹੀਂ ਜੇ ਰਿਹਾ। ਕਹਿੰਦੇ ਕਾਚੀ ਈਂਟ ਪਚਾਵੇ ਜੋਏ, ਜਿਹੜੇ ਤੇਰੇ ਕੱਚੀਆਂ ਇੱਟਾਂ ਦੇ ਪਚਾਵੇ ਲਾਏ ਆ ਨਾ, ਆਵੇ ਲਾਏ ਹੋਏ ਨੇ, ਕਹਿੰਦੇ ਬਿਕੈ ਮੋਲ ਪਾਕੀ ਕੇ ਸੋਏ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੱਜਣਾ ਉਹ ਸਾਰੇ ਪੱਕੀਆਂ ਦੇ ਭਾਅ ਵਿਕ ਜਾਣਗੇ, ਪੱਕੀਆਂ ਦੇ। ਮੈਂ ਇਹ ਨਹੀਂ ਕਹਿੰਦਾ ਵੀ ਉਹ ਪੱਕੀਆਂ ਹੋ ਜਾਣਗੀਆਂ, ਰਹਿਣਗੀਆਂ ਕੱਚੀਆਂ, ਗੁਰੂ ਕੇ ਸਿੱਖ ਦਾ ਬਚਨ ਹੈ, ਪਰ ਉਹ ਭਾਅ ਪੱਕੀਆਂ ਦੇ ਵਿੱਚ ਵਿਕਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿੱਖ ਕੋ ਬਾਕ ਨਾ ਗੁਰੂ ਮਟਾਇਓ। ਗੁਰੂ ਨੇ ਸਿੱਖ ਦਾ ਬਚਨ ਨਹੀਂ ਮਟਾਇਆ, ਉਹ ਜਿਉਂ ਦਾ ਤਿਉਂ ਰਹਿਣ ਦਿੱਤਾ। ਆਪਣੋ ਕਹਿਓ ਪ੍ਰਥਮ ਨਿਫਲਾਇਓ, ਜਿਹੜਾ ਪਹਿਲਾਂ ਬਚਨ ਕੀਤਾ ਸੀ ਨਾ, ਪੱਕੀਆਂ ਨਿਕਲਣਗੀਆਂ, ਆਪਣਾ ਬਚਨ ਨਿਸਫਲ ਕਰ ਲਿਆ ਵੀ ਉਹ ਨਾ ਫਲੀਭੂਤ ਹੋਇਆ, ਪਰ ਸਿੱਖ ਦੀ ਗੱਲ ਨਾ ਹਟਾਈ, ਕਿਉਂਕਿ ਸਿੱਖ ਪਿਆਰਾ ਹੈ ਗੁਰੂ ਦਾ। ਉਹਨੂੰ ਗੁਰੂ ਨੇ ਉਹਦੇ ਬਚਨ ਨੂੰ ਵੀ ਸਫਲਿਆਂ ਰੱਖਿਆ। ਇਹ ਨਹੀਂ ਕਿਹਾ ਵੀ ਇਹ ਕੌਣ ਆ ਮੇਰੇ ਬਚਨ ਨੂੰ ਕੱਟ ਦੇਵੇ, ਐ ਨਹੀਂ, ਗੁਰੂ ਬੜਾ ਦਿਆਲੂ ਆ, ਉਹਨੇ ਸਿੱਖ ਦੇ ਬਚਨ ਨੂੰ ਨਹੀਂ ਉਲਟਾਇਆ। ਕਹਿਣ ਲੱਗੇ ਪਾਕੀ ਕੇ ਮੋਲ ਕਾਚ ਬਕਾਈ, ਫਿਰ ਉਹਦੀਆਂ ਕੱਚੀਆਂ ਇੱਟਾਂ ਪਿੱਲੀਆਂ ਪੱਕੀ ਦੇ ਭਾਅ ਵਿਕੀਆਂ। ਕਿਵੇਂ? ਜਦੋਂ ਮੀਂਹ ਪੈਣ ਲੱਗ ਪਿਆ, ਬਰਸਾਤ ਦੀ ਰੁੱਤ ਆਈ, ਤੇ ਬੁੱਧੂ ਸ਼ਾਹ ਝੂਰਦਾ ਸੀ ਉਹ ਕੱਚੀਆਂ ਇੱਟਾਂ ਨੂੰ ਦੇਖ ਦੇਖ, ਤੇ ਇੱਟਾਂ ਕਿਦੋਂ ਮੀਂਹ ਪੈਣ ਕਾਰਨ ਮਿਲੀਆਂ ਨਾ, ਤੇ ਹਕੂਮਤ ਦੇ ਕਿਲੇ ਦੀ ਕੰਧ ਡਿੱਗ ਪਈ। ਤੇ ਬਾਦਸ਼ਾਹ ਨੇ ਕਿਹਾ ਬਈ ਜਿਹੜੇ ਮੁੱਲ ਮਿਲਦੀ, ਜਿੱਥੋਂ ਮਿਲਦੀ ਇੱਟ ਲਿਆਓ, ਖਰੀਦ ਕੇ ਲਿਆਓ। ਤੇ ਜਦੋਂ ਬੁੱਧੂ ਸ਼ਾਹ ਦੀ ਦੱਸ ਪਈ, ਕੋਲ ਗਏ, ਕਹਿੰਦੇ ਇੱਟ ਤਾਂ ਤੇਰੀ ਪਿੱਲੀ। ਕਹਿੰਦਾ ਲਿਜਾਣੀ ਲਿਜਾਓ, ਮੈਂ ਮੁੱਲ ਪੱਕੀਆਂ ਦਾ ਲੈਣਾ ਜੇ। ਉਹ ਕਹਿੰਦੇ ਲਿਆ ਸਾਨੂੰ ਫੜਾ, ਸਾਰੀਆਂ ਦੀਆਂ ਸਾਰੀਆਂ ਵਿਕ ਗਈਆਂ। ਉਹ ਕੱਚੀਆਂ ਉਹਦੀਆਂ ਪੱਕੀਆਂ ਦੇ ਭਾਅ ਵਿਕੀਆਂ। ਪਰ ਗੁਰੂ ਨੇ ਨਾ ਸਿੱਖ ਦਾ ਵੀ ਨਾ ਬਚਨ ਉਲਟਾਇਆ, ਆਪਣਾ ਵੀ ਬਚਨ ਪੂਰਾ ਕੀਤਾ ਤੇ ਸਿੱਖ ਦਾ ਘਾਟਾ ਵੀ ਪੂਰਾ ਕੀਤਾ। ਕਹਿਣ ਲੱਗੇ ਸੁਣ ਕੇ ਗੁਰਸਿੱਖਨ ਸਮੁਦਾਈ, ਸਾਰੇ ਸਿੱਖਾਂ ਨੇ ਸੁਣ ਕੇ ਬੜੇ ਪ੍ਰਸੰਨ ਹੋਏ ਕਿ ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਦੋਨੇ ਥਾਵ ਰੱਖ ਲਏ।
ਔਰ ਭਾਈ ਲੱਕੂ ਸ਼ਾਹ ਦਾ ਬਚਨ ਵੀ ਤੇ ਭਾਈ ਬੁੱਧੂ ਸ਼ਾਹ ਨੂੰ ਵੀ ਬਚਾ ਦਿੱਤਾ, ਉਹਨੂੰ ਵੀ ਨਹੀਂ ਡੁੱਬਣ ਦਿੱਤਾ। ਮਹਾਰਾਜ ਨੇ ਜੋ ਬਚਨ ਕਹੇ ਨਾ ਇਤਿਹਾਸ ਵਿੱਚ ਕਿ ਸਤਿਗੁਰੂ ਨੇ ਬਈ ਆਪਣੇ ਸਿੱਖ ਦੇ ਬਚਨ ਨਹੀਂ ਪਲਟਾਏ, ਆਪਣੇ ਨਿਫਲ ਕਰ ਲਏ। ਤੇ ਬਾਣੀ ਵਿੱਚ ਵੀ ਆਉਂਦੇ ਨੇ, ਇਹ ਬਾਣੀ ਵਿੱਚ ਵੀ ਬਚਨ ਆਉਂਦੇ ਨੇ। ਕਈ ਵਾਰ ਅਸੀਂ ਕਹਿੰਦੇ ਜੀ ਇਤਿਹਾਸ ਦੀਆਂ ਗੱਲਾਂ ਜੀ ਕਈ ਵਾਰ ਵਧਾ ਘਟਾ ਕੇ, ਨਹੀਂ, ਕਿਤੇ ਕੋਈ ਹੋ ਸਕਦੀ ਆ, ਨਹੀਂ ਤੇ ਇਤਿਹਾਸ ਜਿੱਥੇ ਸਰਗੁਣਤਾ ਦਾ ਹੈ, ਜਿਵੇਂ ਸਰੀਰ ਧਾਰਨ ਕਰਕੇ ਸਤਿਗੁਰੂ ਵਰਤੇ, ਇਹ ਆਤਮਿਕ ਸਰੂਪ ਆਤਮਿਕ ਮੰਡਲ ਦੇ ਵਿਚਾਰ ਨੇ। ਤੇ ਇਹਦੇ ਅੰਦਰ ਵੀ ਭਗਤ ਬਾਬਾ ਨਾਮਦੇਵ ਜੀ ਬਚਨ ਕਰਦੇ ਨੇ ਕਿ ਉਹ ਪਰਿਪੂਰਨ ਪਰਮਾਤਮਾ ਆਪਣੇ ਪਿਆਰਿਆਂ ਨੂੰ ਇੰਨਾ ਪਿਆਰ ਕਰਦਾ ਹੈ, ਉਹ ਕਹਿੰਦਾ ਮੇਰੀ ਬਾਂਧੀ ਭਗਤ ਛਡਾਵੈ। ਜੇ ਮੈਂ ਕਿਸੇ ਨੂੰ ਦੁੱਖ ਦੇ ਦਿਆਂ, ਮੈਂ ਕਿਸੇ ਨੂੰ ਔਰ ਕਿਸੇ ਜੁਮਲ ਵਿੱਚ ਫਸਾ ਦਿਆਂ, ਤੇ ਭਗਤ ਕੋਲ ਇੰਨੀ ਤਾਕਤ ਹੈ ਕਿ ਉਹਨੂੰ ਛਡਾ ਸਕਦਾ ਹੈ, ਉਹਦਾ ਆਵਾਗਮਨ ਤੋਂ ਉਹਨੂੰ ਮੁਕਤ ਕਰਾ ਸਕਦਾ ਹੈ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹਿ। ਜੇ ਭਗਤ ਕਿਸੇ ਨੂੰ ਕੋਈ ਬਚਨ ਕਰ ਦੇਵੇ, ਅਕਾਲ ਪੁਰਖ ਵੀ ਵਾਹਿਗੁਰੂ ਵੀ ਕਹਿੰਦਾ ਮੈਂ ਨਹੀਂ ਉਸ ਬਚਨ ਨੂੰ ਪਲਟਾ ਸਕਦਾ। ਅਕਾਲ ਪੁਰਖ ਵਾਹਿਗੁਰੂ ਕਹਿੰਦੇ ਏਕ ਸਮੇਂ ਮੋਹ ਕੋ ਗਹਿ ਬਾਂਧੇ, ਰੱਬ ਦਾ ਪਿਆਰਾ ਇੱਕ ਸਮੇਂ ਔਰ ਮੈਨੂੰ ਪ੍ਰੇਮ ਦੀਆਂ ਰੱਸੀਆਂ ਨਾਲ ਬੰਨ ਲਵੇ, ਆਪਣੇ ਕੋਲ ਪਕੜ ਲਵੇ। ਕਹਿਣ ਲੱਗੇ ਤਉ ਫੁਨ ਮੋਹ ਪੈ ਜਵਾਬ ਨਾ ਹੋਏ, ਫਿਰ ਮੇਰੇ ਕੋਲ ਵੀ ਜਵਾਬ ਨਹੀਂ, ਮੈਂ ਉਹਦੇ ਬਚਨਾਂ ਤੋਂ ਛੁੱਟ ਜਾਵਾਂ, ਉਹਦੇ ਬਚਨਾਂ ਤੋਂ ਲੰਘ ਜਾਵਾਂ। ਕਹਿਣ ਲੱਗੇ ਰੱਬ ਉਹ ਕਰ ਦਿੰਦਾ ਹੈ ਜੋ ਉਹਦਾ ਪਿਆਰਾ ਕਹਿੰਦਾ ਹੈ, ਉਹਨੂੰ ਪਿਆਰਾ ਸਿੱਖ ਕਹਿੰਦਾ ਹੈ। ਜੋ ਕਿਛ ਕਹੈ, ਜੋ ਕੁਝ ਉਹ ਕਰਦੇ ਨੇ, ਪ੍ਰਭੂ ਉਹਨਾਂ ਦੀ ਮੰਨਦਾ ਹੈ, ਉਹਨਾਂ ਦੀ ਸੁਣਦਾ ਹੈ। ਸੁਣਦਾ ਉਹਨਾਂ ਦੀ ਜਿਨ੍ਹਾਂ ਨੇ ਸੰਸਾਰੀ ਨਹੀਂ, ਸੰਸਾਰ ਵੱਲੋਂ ਅੰਤ ਕਰਕੇ ਕਾਮਨਾਵਾਂ, ਵਾਸ਼ਨਾਵਾਂ, ਬਿਰਤੀਆਂ ਦਾ, ਪਨੱਤ ਦਾ, ਮੈਂ ਮੇਰੀ ਦਾ ਕੇਵਲ ਸਤ ਪਰਮਾਤਮਾ ਰਹਿ ਗਿਆ ਹੈ। ਅੰਤ ਪਰਯੰਤ ਸੰਤ ਐਸੇ ਸਤਿਗੁਰੂ ਨਾਲ ਮਿਲੇ, ਸਤਿਗੁਰੂ ਦੇ ਪਿਆਰੀਆਂ ਰੰਗ ਰਤੜੀਆਂ ਰੂਹਾਂ, ਤਿਨ ਕੀ ਸੋਭਾ ਸਭਨੀ ਥਾਈ। ਐਸੀਆਂ ਰੰਗ ਰਤੜੀਆਂ ਰੂਹਾਂ ਦੀ ਸੋਭਾ ਵਡਿਆਈ ਜਿਹੜੀ ਉਹ ਸਾਰੀਆਂ ਥਾਵਾਂ ਤੇ ਹੈ, ਲੋਕ ਵਿੱਚ ਵੀ ਪਰਲੋਕ ਵਿੱਚ ਵੀ ਆ, ਹਰ ਜਗ੍ਹਾ ਤੇ ਉਹਨਾਂ ਦੀ ਵਡਿਆਈ ਏ। ਕਿੰਨਾਂ ਦੀ? ਜਿਨ ਪ੍ਰਭ ਕੇ ਚਰਨ ਪਰਾਤੇ, ਜਿਨ੍ਹਾਂ ਨੇ ਪ੍ਰਭੂ ਦੇ ਚਰਨ ਪਾ ਪਲੱਸ ਰਾਤੇ, ਪਾ ਪੈ ਗਏ, ਪਾ ਪਕੜ ਲਏ, ਰਾਤੇ ਉਹਦੇ ਨਾਲ ਰਤੇ ਮੱਤੇ ਗਏ, ਇੱਕ ਰੂਪ ਹੋ ਗਏ। ਪ੍ਰਭੂ ਦੇ ਚਰਨ ਨੇ ਸ਼ਬਦ ਸਰੂਪ।
ਤੇ ਸ਼ਬਦ ਦੇ ਨਾਲ ਸ਼ਬਦ ਨੂੰ ਔਰ ਸੁਰਤ ਦੁਆਰਾ ਜੁੜ ਕੇ ਪਕੜ ਕੇ ਆਤਮਿਕ ਰੂਪ ਚ ਰੰਗੇ ਗਏ ਨੇ, ਅੰਦਰੋਂ ਅੰਦਰ ਹੀ ਰੰਗੇ ਗਏ ਨੇ, ਇੱਕ ਮੇਕਤਾ ਹਾਸਲ ਕਰ ਲਈ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਜਿਹੜੇ ਰਤੇ ਮੱਤੇ ਗਏ, ਜੁੜ ਗਏ, ਇਹ ਗੱਲ ਉਹਨਾਂ ਦੀ ਏ, ਕਿਸੇ ਲਬਾਸੀਏ ਦੀ ਨਹੀਂ, ਕਿਸੇ ਕਪੜੀਏ ਦੀ ਨਹੀਂ, ਕਿਸੇ ਪਖੰਡੀ ਦੀ ਨਹੀਂ, ਵਹਿਮੀ ਭਰਮੀ ਦੀ ਨਹੀਂ। ਉਹ ਕਿਸੇ ਜਗ੍ਹਾ ਤੇ ਵੀ ਬੈਠਾ ਹੋਵੇ, ਰੰਗ ਰਤੜੀ ਰੂਹ, ਭਾਵੇਂ ਉਹ ਕਿਸੇ ਜੰਗਲ ਵਿੱਚ ਬੈਠਾ ਸੱਚੀ ਮੁੱਚੀ ਜੁੜਿਆ ਹੋਵੇ, ਭਾਵੇਂ ਕਿਸੇ ਨਦੀ ਦੇ ਕਿਨਾਰੇ ਬੈਠਾ ਹੋਵੇ ਸੱਚੀ ਮੁੱਚੀ ਜੁੜਿਆ, ਭਾਵੇਂ ਉਹ ਪਰਿਵਾਰ ਵਿੱਚ ਬੈਠਾ ਹੋਵੇ ਸੱਚੀ ਮੁੱਚੀ ਜੁੜਿਆ, ਭਾਵੇਂ ਉਹ ਕਾਰੋਬਾਰ ਕਰਦਾ ਹੋਵੇ ਸੱਚੀ ਮੁੱਚੀ ਜੁੜਿਆ, ਭਾਵੇਂ ਉਹ ਕਿਸੇ ਜਗ੍ਹਾ ਤੇ ਬੈਠਾ, ਗੱਲ ਅੰਦਰੋਂ ਜੁੜੇ ਦੀ ਤੇ ਅੰਦਰੋਂ ਤੁਰੇ ਦੀ ਆ। ਔਰ ਉਹ ਜਿਹੜੇ ਆ ਉਹਨਾਂ ਦੀ ਜੁਗ ਜੁਗ ਸੋਭਾ ਹੁੰਦੀ ਸਾਰੀਆਂ ਥਾਵਾਂ ਤੇ, ਜਿਨ੍ਹਾਂ ਅੰਦਰੋਂ ਗੁਰੂ ਦੇ ਚਰਨ ਪਕੜੇ ਨੇ ਤੇ ਰਤੇ ਮੱਤੇ ਗਏ। ਮੇਰੇ ਰਾਮ ਹਰ ਸੰਤਾਂ ਜੇਵਡ ਨਾ ਕੋਈ, ਹੇ ਮੇਰੇ ਰਮੇ ਹੋਏ ਰਾਮ, ਹੇ ਮੇਰੇ ਵਾਹਿਗੁਰੂ, ਹੇ ਮੇਰੇ ਭਾਈ, ਇਹੋ ਜਿਹੇ ਸੰਤ ਜਿਹੜੇ, ਸੰਤ ਦਾ ਅਰਥ ਹੀ ਅੰਤ ਆ ਜੀ, ਜਿਹੜਾ ਸੰਸਾਰ ਵੱਲੋਂ ਅੰਤ ਹੋ ਗਿਆ ਤੇ ਜਿਹਦੇ ਨੂੰ ਅਜੇ ਕਾਮਨਾਵਾਂ, ਵਾਸ਼ਨਾਵਾਂ, ਇੱਛਾਵਾਂ ਔਰ ਖਿੱਚਦੀਆਂ ਪਈਆਂ ਨੇ, ਉਹ ਅਜੇ ਤੁਰਿਆ ਤਾਂ ਹੋ ਸਕਦਾ ਸੰਤ ਨਹੀਂ। ਔਰ ਸੰਤ ਦੀ ਕੋਈ ਕਾਮਨਾ ਨਹੀਂ, ਉਹਦੀ ਕੋਈ ਮੰਗ ਨਹੀਂ, ਕੋਈ ਡਿਮਾਂਡ ਨਹੀਂ, ਅੰਤ ਪਰਯੰਤ ਸੰਤੇ। ਕਹਿੰਦੇ ਹੇ ਮੇਰੇ ਭਾਈ, ਐਸੀਆਂ ਰੰਗ ਰਤੜੀਆਂ ਰੂਹਾਂ ਜਿਹੜੀਆਂ ਰੱਬ ਦੀਆਂ ਪਿਆਰੀਆਂ ਨੇ, ਉਹ ਸੰਤ ਜਨ ਨੇ ਜਿਹੜੇ, ਔਰ ਭਾਵੇਂ ਉਹ ਪਰਿਵਾਰ 'ਚ ਰਹਿੰਦਾ, ਭਾਵੇਂ ਕਾਰੋਬਾਰ 'ਚ ਰਹਿੰਦਾ, ਜਿਹੜਾ ਜੁੜ ਗਿਆ, ਜਿਹਦੀਆਂ ਕਾਮਨਾਵਾਂ ਵਾਸ਼ਨਾਵਾਂ ਦਾ ਅੰਤ ਹੋ ਗਿਆ, ਉਹ ਸੰਤ ਹੈ। ਸਤ ਸਰੂਪ ਵਿੱਚ ਜੁੜ ਗਿਆ, ਸਤ ਚਿੱਤ ਆਨੰਦ ਸਰੂਪ ਹੋ ਗਿਆ, ਗੁਰਸਿੱਖ ਪਿਆਰਾ ਕਮਾਈ ਕਰਦਾ ਹੋਇਆ, ਉਸ ਦੇ ਬਰਾਬਰ ਦਾ ਕੋਈ ਨਹੀਂ, ਉਹਦੀ ਬਰਾਬਰੀ ਨਹੀਂ ਕੋਈ ਪਾ ਸਕਦਾ। ਕਈ ਵੇਰ ਨਾ ਕੋਈ ਰੱਬ ਦੇ ਨਾਲ ਜੁੜੀ ਹੋਈ ਰੂਹ ਹੋਵੇ, ਉਹਦਾ ਅਦਬ ਸਤਿਕਾਰ ਹੁੰਦਿਆਂ ਵੇਖ ਕੇ ਨਾ ਮੇਰੇ ਵਰਗੇ ਦੇ ਮਨ 'ਚ ਈਰਖਾ ਆ ਜਾਂਦੀ, ਯਾਰ ਮੈਂ ਵੀ ਤਾਂ ਹੈ ਨਾ, ਮੈਂ ਵੀ, ਮੇਰਾ ਵੀ ਤਨ ਹੈ, ਮੈਂ ਵੀ ਆਇਆ, ਇਹ ਵੱਖਰਾ ਆਇਆ, ਇਹਦੇ ਲਈ ਬੜੀਆਂ ਜਿਹੜੀਆਂ ਨੇ ਵਿਸ਼ੇਸ਼ਤਾਈਆਂ ਕੀਤੀਆਂ ਜਾਂਦੀਆਂ। ਨਹੀਂ, ਉਹਦੇ ਅੰਦਰ ਕੁਝ ਨਾ ਕੁਝ ਸਾਡੇ ਨੂੰ ਵੱਧ ਹੈ, ਕੁਝ ਨਾ ਕੁਝ ਤਾਂ ਹੀ ਹੋ ਰਿਹਾ ਹੈ। ਔਰ ਇਹ ਧਾਰਮਿਕ ਸਾਨੂੰ ਜੈਲੰਸੀ ਹੋ ਜਾਂਦੀ ਆ, ਕਿਉਂ ਕਿਉਂ। ਠੀਕ ਹੈ, ਪਖੰਡ ਬਹੁਤਾ ਫੈਲਿਆ ਹੋਇਆ ਹੈ, ਪਰ ਬੀ ਨਾਸ਼ ਨਹੀਂ, ਉਹ ਰੰਗ ਰਤੜੀਆਂ ਰੂਹਾਂ ਹੈ ਤੇ ਜਿਹੜੀਆਂ ਹੈ ਉਹ ਕਿਸੇ ਨੂੰ ਕਹਿੰਦੀਆਂ ਹੀ ਨਹੀਂ, ਉਹ ਰੱਬ ਦੇ ਨਾਲ ਜੁੜ ਕੇ ਆਨੰਦ ਲੈਂਦੀਆਂ ਨੇ। ਕਹਿਣ ਲੱਗੇ ਉਹ ਐਸੇ ਰੱਬ ਨਾਲ ਪਿਆਰੇ ਜੁੜੇ ਨੇ, ਉਹਨਾਂ ਦੀ ਬਰਾਬਰ ਕੋਈ ਨਹੀਂ। ਉਹ ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਉਹ ਜੀ ਨੂੰ ਜੀਉ ਦਾਨ ਦੇ ਕੇ, ਨਾਮ ਦਾ ਦਾਨ ਦੇ ਕੇ, ਪ੍ਰਭੂ ਦਾ ਲੜ ਪਕੜਾ ਕੇ, ਸੁਰਤ ਨੂੰ ਸ਼ਬਦ ਨਾਲ ਜੁੜਵਾ ਕੇ, ਜੋੜ ਕੇ ਭਵਜਲ ਸੰਸਾਰ ਤੋਂ ਪਾਰ ਕਰਨ ਵਾਲੇ ਨੇ। ਉਹ ਸਭ ਤੇ ਉੱਚੇ ਜਾਣੀਏ। ਉੱਚੇ ਆਮ ਸੰਸਾਰ ਕਰਕੇ ਨਹੀਂ, ਉਹਨਾਂ ਦੀ ਸੁਰਤ ਰੱਬ ਨਾਲ ਜੁੜ ਗਈ ਤੇ ਉਹਨਾਂ ਦਾ ਸੰਸਾਰੀਆਂ ਨਾਲ ਸੰਬੰਧ ਘੱਟ ਰਹਿ ਗਿਆ। ਇਹੋ ਜਿਹੀਆਂ ਵਿਚਾਰਾਂ ਨਾਲ, ਖਿਆਲਾਂ ਨਾਲ, ਇਹੋ ਜਿਹੀਆਂ ਬੁਰਿਆਈਆਂ ਨਾਲ ਉਹਨਾਂ ਦਾ ਸੰਬੰਧ ਨਹੀਂ। ਉਹ ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ। ਸੰਸਾਰੀ ਦਾ ਪਰਿਵਾਰ ਨਾਲ ਪਿਆਰ ਏ, ਸੰਸਾਰ ਦੀਆਂ ਵਸਤੂਆਂ ਨਾਲ ਪਰਿਵਾਰ ਏ, ਪਿਆਰ ਏ, ਦੌਲਤ ਧਨ ਸ਼ੋਹਰਤ ਨਾਲ ਪਿਆਰ ਏ, ਰੱਬ ਦੇ ਪਿਆਰੇ ਦਾ ਨਾਮ ਨਾਲ ਪਿਆਰ ਏ। ਉਹ ਰੱਬ ਦੇ ਪਿਆਰੇ ਨੇ। ਮਹਾਰਾਜ ਕਹਿੰਦੇ ਭਗਤਾ ਬਨ ਆਈ ਪ੍ਰਭ ਆਪਣੇ ਸਿਉ। ਜਿਹੜੇ ਭਗਤ ਪ੍ਰਭੂ ਦੇ ਭੈ ਵਿੱਚ ਰਹਿਣ ਵਾਲੇ, ਪ੍ਰਭੂ ਦੇ ਭੈ ਵਿੱਚ ਭਗਤੀ ਕਰਨ ਵਾਲੇ, ਉਹਨਾਂ ਦੇ ਮਨ ਵਿੱਚ ਕਦੇ ਸੋਗ ਨਹੀਂ ਆਉਂਦਾ। ਨਾਨਕ ਭਗਤਾ ਸਦਾ ਵੇਗਾਸ, ਸਦਾ ਖੜਾਓ ਆ। ਜਦੋਂ ਖੜਾਓ ਆਵੇਗਾ ਤੇ ਉਹਦੇ ਨਾਲ ਦੁੱਖ ਕਲੇਸ਼ ਨਾਸ ਹੋਣਗੇ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ। ਅੰਦਰੋਂ ਸੁਣ ਪ੍ਰਭੂ ਦੇ ਗੱਲ ਨੂੰ, ਸੁਣ ਪ੍ਰਭੂ ਦੇ ਨਾਮ ਨੂੰ, ਸੁਣ ਪ੍ਰਭੂ ਦੀ ਧੁਨ ਨੂੰ। ਜਿਵੇਂ ਜਿਵੇਂ ਸੁਣੇਗਾ ਦੁੱਖ ਕਲੇਸ਼ ਅੰਦਰ ਦੇ ਦੂਰ ਹੋਣਗੇ। ਉਹਨਾਂ ਵਰਗਾ ਕੋਈ ਨਹੀਂ। ਉਹ ਪ੍ਰਭੂ ਆਪਣੇ ਦੇ ਨਾਲ ਜੁੜਿਆ। ਭਗਤਾਂ ਬਣ ਆਈ ਪ੍ਰਭ ਆਪਣੇ ਸਿਉ, ਉਹਨਾਂ ਦੀ ਪ੍ਰਭੂ ਦੇ ਨਾਲ ਬਣ ਗਈ, ਉਹਨਾਂ ਦੀ ਪ੍ਰਭੂ ਨਾਲ ਬਣਦੀ ਆ। ਜੋ ਪ੍ਰਭੂ ਤੋਂ ਲੋੜਦੇ ਉਹ ਪ੍ਰਭੂ ਕਰਦਾ ਹੈ, ਤੇ ਜਿਵੇਂ ਪ੍ਰਭੂ ਚਾਹੁੰਦਾ ਹੈ ਭਗਤ ਉਹੋ ਜਿਹਾ ਜੀਵਨ ਜਿਉਂਦੇ। ਭਗਤਾਂ ਦੇ ਜੀਵਨ ਪੜ੍ਹ ਕੇ ਦੇਖੋ, ਰਾਜਿਆਂ ਨੇ ਲਾਲਚ ਦਿੱਤੇ ਤੇ ਰਾਜਿਆਂ ਨੇ ਤਸ਼ੱਦਦ ਵੀ ਬੜਾ ਕੀਤਾ ਵੀ ਤੂੰ ਐ ਨਹੀਂ ਐ ਕਰੋ, ਕਹਿੰਦੇ ਐ ਨਹੀਂ ਹੋਵੇਗਾ, ਹੋਵੇਗਾ। ਉਹ ਕਰਹਿ ਰਾਮ ਹੋਏ ਹੈ ਸੋਏ, ਉਹ ਹੋਵੇਗਾ, ਆਪਣਾ ਕੀਤਾ ਹੋਇਆ ਕੁਝ ਨਹੀਂ ਹੋਣਾ। ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨਾ ਆਵੇ। ਕਰੋੜਾਂ ਅਪਰਾਧ ਕੀਤੇ ਹੋਏ ਉਹ ਕਿਸੇ ਜੁੜੀ ਹੋਈ ਆਤਮਾ ਦੇ ਕੋਲ ਆ ਗਏ ਕਿ ਮਹਾਂਪੁਰਸ਼ੋ, ਗੁਰਸਿੱਖੋ, ਭਗਤ ਜਨੋ, ਪਾਪੀ ਹਾਂ, ਪਰ ਕਿਤੇ ਰੱਬ ਬਖਸ਼ ਦੇਵੇ। ਉਹਨਾਂ ਨੇ ਅੱਗੇ ਤੋਬਾ ਕਰਾ ਕੇ ਉਸ ਪਾਸੇ ਨੂੰ ਤੋਰ ਦਿੱਤਾ, ਜੋੜ ਦਿੱਤਾ ਔਰ ਉਹਨਾਂ ਦਾ ਵੀ ਪਾਰ ਉਤਾਰਾ ਹੋ ਗਿਆ। ਪ੍ਰਭੂ ਦੇ ਨਾਲ ਜੁੜ ਕੇ, ਉਹਨਾਂ ਦਾ ਸੰਗ ਜੁੜੇ ਹੋਇਆਂ ਦਾ ਕਰਕੇ, ਸੰਤ ਸੰਗ ਉਧਰੇ, ਸੰਤਾਂ ਦਾ ਸੰਗ ਕਰਕੇ, ਗੁਰਸਿੱਖਾਂ ਦਾ ਸੰਗ ਕਰਕੇ, ਸੱਤ ਦਾ ਸੰਗ ਕਰਕੇ, ਪਰਮਾਤਮਾ ਦਾ, ਗੁਰੂ ਦਾ, ਗੁਰੂ ਸੰਗਤ ਵਿੱਚ ਆ ਕੇ ਉਹ ਉਧਰੇ। ਤੇ ਜਿਹੜੇ ਆ ਕੇ ਇੱਥੇ ਜੁੜੇ, ਫਿਰ ਜਮ ਤਾ ਕੇ ਨੇੜ ਨਾ ਆਵੇ, ਜਮ ਉਹਨਾਂ ਦੇ ਨੇੜੇ ਨਹੀਂ ਆਉਂਦਾ। ਕੋਟ ਅਪਰਾਧ ਸਾਧ ਸੰਗ ਮਿਟੈ, ਉਹ ਸਾਧੂ ਦੇ ਕੋਲੇ ਆ ਕੇ ਕਰੋੜਾਂ ਪਾਪ ਮਿਟਦੇ ਨੇ। ਸੰਤ ਕਿਰਪਾ ਤੇ ਜਮ ਤੇ ਛੁਟੈ। ਉਹਨਾਂ ਦੀ ਪ੍ਰਸੰਨਤਾ ਹੋਈ, ਜਮਾਂ ਤੋਂ ਵੀ ਛੁਟਕਾਰਾ ਹੋ ਗਿਆ। ਕਿਉਂ ਮਹਾਰਾਜ ਬਾਣੀ ਅੰਦਰ ਕਹਿੰਦੇ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਅਣਾ ਹੋਣਾ ਤੂੰ ਨਹਿ ਛੁਟੈ, ਨਿਕਟ ਨਾ ਜਾਈਓ ਦੂਤ। ਧਰਮਰਾਜ ਕਹਿੰਦਾ, ਦੂਤੋ ਕਿਤੇ ਨੇੜੇ ਨਾ ਚੱਲਦੇ ਆ ਜੇ, ਨਾ ਤੁਸੀਂ ਬਚੋਗੇ ਨਾ ਮੈਂ ਬਚਾਂਗਾ ਸਜ਼ਾ ਤੋਂ, ਜੇ ਕਿਤੇ ਰੱਬ ਦੇ ਪਿਆਰੇ ਨੂੰ ਦੁਖਾ ਦਿੱਤਾ। ਜਨਮ ਮਰਨ ਕਾ ਜਨਮ ਜਨਮ ਕਾ ਵਿਛੜਿਆ ਹੋਵੈ, ਜਿਹੜਾ ਜਨਮਾਂ ਜਨਮਾਂਤਰਾਂ ਤੋਂ ਵਿਛੜਿਆ, ਦੂਰ ਹੈ, ਦੂਰੀ ਬਣੀ, ਤਿਨ ਹਰ ਸਿਉ ਆਨ ਮਿਲਾਵੈ। ਉਹਨਾਂ ਨੂੰ ਮਾਰਗ ਦੱਸ ਕੇ, ਨਾਮ ਜਪ ਪਾ ਕੇ ਔਰ ਬੈਠਣਾ ਸਿਖਾ ਕੇ, ਗੁਰੂ ਦੇ ਨਾਲ ਜੁੜਨਾ ਸਿਖਾ ਕੇ, ਰੱਬ ਦੇ ਪਿਆਰ ਵਾਲੇ ਗੁਰਸਿੱਖ ਸਾਧੂ ਜਨ ਔਰ ਪ੍ਰਭੂ ਨਾਲ ਮਿਲਾ ਦਿੰਦੇ ਨੇ, ਜੋੜ ਦਿੰਦੇ ਆ। ਮਾਇਆ ਮੋਹ ਭਰਮ ਭਉ ਕਾਟੇ, ਮਾਇਆ ਦਾ ਮੋਹ ਤੇ ਭਰਮ ਅੰਦਰੋਂ ਉਹਦਾ ਡਰ ਉਹਨੂੰ ਕੱਟ ਕੇ ਉਹਦਾ ਕੱਟ ਦਿੰਦੇ ਨੇ। ਜੋ ਸੰਤ ਸ਼ਰਨ ਜੋ ਆਵੇ, ਜਿਹੜਾ ਰੱਬ ਦੇ ਪਿਆਰਿਆਂ ਦੇ ਕੋਲ ਆਇਆ, ਸਤਿਗੁਰੂ ਕੀ ਸਤ ਸੰਗਤ ਵਿੱਚ ਆਇਆ, ਉਹਦੇ ਇਹ ਦੁੱਖ ਕਲੇਸ਼ ਸਤਿਗੁਰੂ ਨੇ ਕੱਟੇ, ਸੰਗਤ ਨੇ ਕੱਟੇ, ਰੱਬ ਦੇ ਪਿਆਰਿਆਂ ਨੇ ਮਾਰਗ ਦੱਸਿਆ ਕਿ ਅੰਦਰ ਦਾ ਦੁੱਖ, ਬਾਹਰ ਦਾ ਦੁੱਖ, ਆਵਾਗਮਨ ਕਿਵੇਂ ਕੱਟਿਆ ਜਾਣਾ। ਉਹਨਾਂ ਦੱਸਿਆ, ਜਪਾਇਆ, ਜੋੜਿਆ ਤੇ ਉਹ ਦੁੱਖ ਕੱਟੇ ਗਏ। ਮਹਾਰਾਜ ਮਿਹਰ ਕਰਦੇ, ਜਿਹਾ ਮਨੋਰਥ ਕਰ ਆਰਾਧੇ। ਹੁਣ ਪਹਿਲਾਂ ਦੁੱਖ ਭਾਂਡਾ ਮਾਂਜਿਆ ਗਿਆ ਜੀ, ਆਪਦੇ ਦੁੱਖ ਦੂਰ ਹੋਏ, ਹੁਣ ਖਜ਼ਾਨਾ ਭਰ ਗਿਆ। ਜਦੋਂ ਖਜ਼ਾਨਾ ਅੰਦਰਲਾ ਭਰ ਗਿਆ ਨਾ, ਕਹਿੰਦੇ ਫਿਰ ਜਿਹਾ ਮਨੋਰਥ ਕਰ ਆਰਾਧੇ, ਹੁਣ ਜਿਹੋ ਜੀ ਇੱਛਾ ਨਾਲ ਜਪਦਾ, ਜਿਹੋ ਜੀ ਇੱਛਾ ਅੰਦਰੋਂ ਪ੍ਰਗਟ ਕਰਦਾ ਹੈ, ਕਹਿੰਦੇ ਸੋ ਸੰਤਨ ਤੇ ਪਾਵੈ, ਉਹ ਸਤਿਗੁਰੂ ਤੋਂ ਪ੍ਰਾਪਤ ਕਰਦਾ ਹੈ, ਰੱਬ ਦੇ ਪਿਆਰਿਆਂ ਤੋਂ ਪ੍ਰਾਪਤ ਕਰਦਾ ਹੈ।
ਕਿਉਂਕਿ ਰੱਬ ਦੇ ਪਿਆਰੇ ਨੇ ਕੋਈ ਆਪਣੇ ਕੋਲੋਂ ਨਹੀਂ ਦੇਣੀ, ਉਹਨੇ ਪ੍ਰਭੂ ਤੋਂ ਦਵਾਉਣੀ ਹੈ, ਕਿਉਂਕਿ ਉਹ ਜੁੜਿਆ ਤੇ ਉਹਨੂੰ ਉਹ ਵਸਤੂ ਦਵਾ ਕੇ ਇਹ ਨਹੀਂ ਕਹਿਣਾ ਕਿ ਜਪੀ ਨਾ, ਉਹਨੂੰ ਕਹਿਣਾ ਵੀ ਮਿਲੂ ਤਾਂ ਜੇ ਜੁੜੇਗਾ, ਦੁੱਖ ਦੂਰ ਹੋ ਜੂ, ਅੱਗੇ ਵਾਸਤੇ ਇਸ ਮਾਰਗ ਤੇ ਤੁਰ, ਅੱਗੇ ਆਪਣਾ ਇਲਾਜ ਆਪ ਕਰ। ਉਧਰ ਨੂੰ ਤੋਰ ਦੇਣਾ, ਜੋੜ ਦੇਣਾ, ਸਤਿਗੁਰੂ ਤੋਂ ਇਹ ਸਾਰੀਆਂ ਵਸਤੂ ਮਿਲਦੀਆਂ ਨੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਔਰ ਉਹਦੀ ਸੇਵਾ ਵਿੱਚ ਆ ਕੇ ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਸਾਧ ਸੰਗਤ ਵਿੱਚ ਆ ਕੇ ਪ੍ਰਾਪਤੀ ਹੈ। ਜਨ ਕੀ ਮਹਿਮਾ ਕੇਤਕ ਵਰਨੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚਾ ਪਾਤਸ਼ਾਹ ਕਿਰਪਾ ਕਰਦੇ ਨੇ। ਰੱਬ ਦੇ ਪਿਆਰੇ ਸੇਵਕ ਦੀ ਮਹਿਮਾ ਮੈਂ ਕਿੰਨੀ ਕੁ ਵਰਣਨ ਕਰਾਂ, ਕਿੰਨੀ ਕੁ ਬਿਆਨ ਕਰਾਂ ਕਿ ਰੱਬ ਆਪਣੇ ਪਿਆਰੇ ਨੂੰ ਇੰਨੀਆਂ ਕੁ ਝੋਲੀਆਂ ਭਰ ਦਿੰਦਾ ਹੈ, ਉਹ ਜਿੰਨਾ ਮਰਜ਼ੀ ਵਰਤੀ ਜਾਵੇ ਤੇ ਵਰਤਾਈ ਜਾਵੇ। ਜੋ ਪ੍ਰਭ ਆਪਣੇ ਭਾਣੇ, ਜਿਨ੍ਹਾਂ ਨੂੰ ਜਿਹੜੇ ਪ੍ਰਭੂ ਨੂੰ ਭਾ ਗਏ, ਪ੍ਰਭੂ ਦੇ ਭਾਣੇ ਵਿੱਚ ਰਹਿ ਕੇ ਉਹਨੂੰ ਭਾ ਗਏ, ਚੰਗੇ ਲੱਗੇ ਨਾ, ਔਰ ਉਹ ਸਾਰੀਆਂ ਵਸਤੂਆਂ ਦੇ ਮਾਲਕ ਬਣ ਗਏ ਪ੍ਰਭੂ ਦੇ ਨਾਲ ਜੁੜ ਕੇ। ਕਹੋ ਨਾਨਕ ਜਿਨ ਸਤਿਗੁਰ ਭੇਟਿਆ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਕ ਛਾਪ ਲਾ ਕੇ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਸਤਿਗੁਰੂ ਮਿਲ ਗਿਆ, ਸੇ ਸਭ ਤੇ ਭਏ ਨਿਕਾਣੇ। ਕਹਿੰਦੇ ਉਹ ਸਾਰੇ ਪਾਸਿਆਂ ਤੋਂ ਨਿਕਾਣੇ, ਕਹੀਏ ਨੇ ਪਲੱਸ ਕਾਣੇ। ਔਰ ਨੇ ਮਾਇਨਾ ਹੁੰਦਾ ਰਹਿਤ, ਕਾਣ ਮਾਇਨਾ ਹੁੰਦੀ ਕਨੌੜ। ਉਹ ਸੰਸਾਰ 'ਚ ਕਿਸੇ ਰਾਜੇ ਦੀ, ਕਿਸੇ ਬਾਦਸ਼ਾਹ ਦੀ ਕਨੌੜ ਨਹੀਂ ਚੱਲਦੇ। ਕਹਿੰਦੇ ਮੇਰੇ ਪ੍ਰਭੂ ਦਾ ਮੈਨੂੰ ਭਰੋਸਾ ਹੈ, ਮੇਰਾ ਪ੍ਰਭੂ ਸਭ ਕੁਝ ਦੇਵੇਗਾ। ਉਹ ਕਿਸੇ ਦੀ ਕਾਨ ਕਨੌੜ ਵਿੱਚ ਆ ਕੇ, ਭੈ ਵਿੱਚ ਆ ਕੇ, ਕਿਸੇ ਦਾ ਐਸ਼ੋ ਇਸ਼ਰਤ ਆਰਾਮ ਵੇਖ ਕੇ ਆਪਣਾ ਪਾਸਾ ਨਹੀਂ ਛੱਡਦੇ, ਨਾ ਉਹ ਡੁਲਾਈ ਮਨ ਹੁੰਦੇ ਨੇ। ਉਹ ਪ੍ਰਭੂ ਨੂੰ ਪਾ ਗਏ ਨੇ, ਪ੍ਰਭੂ ਤੇ ਨੂੰ ਚੰਗੇ ਲੱਗਦੇ ਨੇ। ਇਹ ਗੱਲ ਉਹਨਾਂ ਦੀ ਜਿਨ੍ਹਾਂ ਨੂੰ ਮਾਲਕ ਮਿਲ ਜਾਂਦਾ। ਮਿਲਦਾ ਉਹਨਾਂ ਨੂੰ ਏ ਜਿਹੜੇ ਅੰਦਰ ਦੀ ਭਾਵਨਾ ਲੈ ਕੇ ਥੋੜ੍ਹਾ ਥੋੜ੍ਹਾ ਚੱਲਦੇ, ਭਰੋਸਾ ਕਰਕੇ ਜੁੜਦੇ, ਜਪਦੇ, ਤੁਰਦੇ ਨੇ, ਸਤ ਸੰਗਤ ਵਿੱਚ ਆਂਦੇ ਔਰ ਸੰਸਾਰ ਵਾਲੇ ਅਵਗਣ ਤਿਆਗਣੇ ਨੇ। ਪਰਿਵਾਰ ਛੱਡਣ ਨੂੰ ਨਹੀਂ ਕਿਹਾ, ਬਦਫੈਲੀਆਂ ਛੱਡਣ ਨੂੰ ਕਿਹਾ, ਔਰ ਕਾਰੋਬਾਰ ਛੱਡਣ ਨੂੰ ਨਹੀਂ ਕਿਹਾ, ਬੇਈਮਾਨੀ ਔਰ ਛੱਡਣ ਨੂੰ ਕਿਹਾ ਕਿ ਕਿ ਬੇਈਮਾਨੀ ਨਾ ਕਰ ਔਰ ਪ੍ਰਭੂ ਨਾਲ ਜੁੜ। ਔਰ ਸੱਚ ਹੱਕ ਤੇ ਚੱਲ, ਸੱਚ ਨੂੰ ਆਰਾਧ, ਸੱਚ ਨਾਲ ਜੁੜ ਤੇ ਫਿਰ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸਤਿਗੁਰੂ ਕਿਰਪਾ ਕਰੇ, ਸਾਨੂੰ ਸੰਖੇਪ ਰੂਪ ਦੀਆਂ ਵਿਚਾਰਾਂ ਦੀ ਸਮਝ ਸੂਝ ਬਖਸ਼ੇ। ਅਸੀਂ ਕੁਝ ਨਾ ਕੁਝ ਅੰਦਰੋਂ ਚੱਲੀਏ, ਕੁਝ ਨਾ ਕੁਝ ਜੁੜੀਏ, ਕੁਝ ਨਾ ਕੁਝ ਤੁਰੀਏ, ਫਿਰ ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾ ਤਾਰ ਪ੍ਰਭੂ ਦੇ ਬਚਨ ਜਾਨ ਹਿਰਦਿਆਂ ਚ ਵਸਾਵਣੇ। ਦਾਸ ਵੱਲੋਂ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਗਰੀਬ ਨਵਾਜ ਆਪ ਸਤਿਗੁਰੂ ਕੀ ਸੰਗਤ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਦਾਤੇ ਦੇ ਦਰ ਦੇ ਬਚਨ ਨੇ ਉਹ ਕਰ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।